ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ। ਸ਼੍ਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ
ਜਿੰਦਾਬਾਦ।
ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਲਾਲ ਚੰਦ ਕਟਾਰੂਚੱਕ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਹਾਂਜੀ।
ਮੈਂ ਮਾਸਟਰ ਹਜ਼ਾਰੀ ਲਾਲ, ਪਿੰਡ ਬਮਿਆਲ ਤੋਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ। ਮੈਂ ਅੱਜ ਜੋ ਚੋਣ ਪੰਜਾਬ ਦੇ ਅੰਦਰ ਹੋਈ ਹੈ, ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਭਗਵੰਤ ਮਾਨ ਤੇ ਸਾਡੇ ਇਲਾਕੇ ਦੇ ਸਾਥੀ ਸਾਡੇ ਲਾਲ ਚੰਦ ਕਟਾਰੂਚੱਕ ਜੀ ਦੇ ਸਦਕਾ ਜਿਹੜੇ ਇਹਨਾਂ ਪੰਜਾਬ ਦੇ ਅੰਦਰ ਕੰਮ ਕੀਤੇ ਨੇ, ਸਭ ਤੋਂ ਵੱਡਾ ਕੰਮ ਜਿਹੜਾ ਉਹ ਬਿਜਲੀ ਦਾ, ਛੇ ਸੌ ਬਿਜਲੀ ਯੂਨਿਟ ਮਾਫ ਹੈ। ਇਹ ਕੋਈ ਛੋਟਾ ਕੰਮ ਨਹੀਂ ਹੈ। ਵੱਡੇ ਕੰਮ, ਸਿਹਤ ਸਹੂਲਤਾਂ ਸਾਰੇ ਪੰਜਾਬ ਦੇ ਅੰਦਰ ਫ੍ਰੀ ਦਿੱਤੀਆਂ ਨੇ। ਇਹ ਬਹੁਤ ਵੱਡਾ ਕੰਮ ਹੈ। ਜਿਹੜੇ ਗਰੀਬ ਲੋਕ ਸਨ, ਜਿਹੜਿਆਂ ਨੂੰ ਕੋਈ ਦਵਾਈ ਦਾਰੂ ਨਹੀਂ ਸੀ ਮਿਲਦਾ, ਅੱਜ ਪਿੰਡ ਪਿੰਡ ਵਿੱਚ ਜਾ ਕੇ ਵੇਖੋ, ਕਲੀਨਿਕ ਖੁੱਲ੍ਹੇ ਨੇ, ਮੁਫਤ ਦਵਾਈ ਆ, ਨੱਬੇ ਪ੍ਰਕਾਰ ਦੀ ਦਵਾਈ ਮਿਲਦੀ ਹੈ, ਚਾਲੀ ਪੰਤਾਲੀ ਬਤਾਲੀ ਕਿਸਮ ਦੇ ਟੈਸਟ ਫ੍ਰੀ ਨੇ। ਇਹ ਕੋਈ ਛੋਟੀ ਗੱਲ ਨਹੀਂ। ਸਿੱਖਿਆ ਕ੍ਰਾਂਤੀ ਜੇ ਪੰਜਾਬ ਦੇ ਅੰਦਰ ਵੇਖੀਏ, ਕੋਈ ਵੀ ਸਕੂਲ ਦੇ ਅੰਦਰ ਚਲੇ ਜਾਓ, ਸਕੂਲ ਜਾਂਦਿਆਂ ਪਤਾ ਲੱਗਦਾ ਕਿ ਖੂਬਸੂਰਤ ਸਕੂਲ ਆ। ਨੰਬਰ ਦੋ ਦੇ ਉੱਤੇ ਪੜ੍ਹਾਈ ਦੇ ਅੰਦਰ ਕਈ ਗੁਣਾ ਦੀ ਤਰੱਕੀ ਹੋਈ ਹੈ। ਮੇਰੇ ਪਿੰਡ ਬਮਿਆਲ ਦੇ ਅੰਦਰ ਜਿਹੜੇ ਪ- ਸਰਕਾਰੀ ਸਕੂਲ ਹੈ, ਉਹਨਾਂ ਇੱਕ ਰਿਕਾਰਡ ਤੋੜ ਕੇ ਬੱਚਿਆਂ ਨੂੰ ਦੱਸਿਆ ਕਿ ਡਿਸਟ੍ਰਿਕਟ ਪਠਾਨਕੋਟ ਦੇ ਅੰਦਰ ਪਹਿਲੇ ਨੰਬਰ ਤੇ ਬੱਚੇ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲਾ ਕੇ, ਪਚਾਨਵੇਂ ਪਚਾਨਵੇਂ ਪਰਸੈਂਟ ਨੰਬਰ ਲਾ ਕੇ ਸਿੱਖਿਆ ਕ੍ਰਾਂਤੀ ਦੇ ਅੰਦਰ ਵੀ ਤਬਦੀਲੀ ਕੀਤੀ ਹੈ। ਇਸ ਤਰ੍ਹਾਂ ਲੋਕਾਂ ਨੂੰ ਜਿਹੜੀ ਨੌਕਰੀ ਮਿਲ ਰਹੀ ਹੈ, ਉਹ ਬਿਲਕੁਲ ਫ੍ਰੀ ਮਿਲ ਰਹੀ ਹੈ। ਬੜੇ ਲੋਕ ਨੇ ਜਿਹੜੇ ਕੱਚੇ ਅਧਿਆਪਕ ਸਨ, ਉਹਨਾਂ ਨੂੰ ਪੱਕੇ ਕੀਤਾ। ਬੜੀ ਦੁਨੀਆ ਐਸੀ ਸੀ ਜਿਨ੍ਹਾਂ ਨੂੰ ਨੌਕਰੀਆਂ ਕੱਚੀਆਂ ਤੇ ਲੋਕ ਕੰਮ ਕਰਦੇ, ਅੱਜ ਪੱਕੀਆਂ ਨੌਕਰੀਆਂ ਤੇ ਕੰਮ ਕਰ ਰਹੇ ਨੇ। ਪੰਜਾਬ ਦੇ ਅੰਦਰ ਪੰਜਾਬ ਸਰਕਾਰ ਨੇ ਕੰਮ ਕਰਕੇ ਦੱਸਿਆ। ਇਸੇ ਕਰਕੇ ਲੁਧਿਆਣੇ ਦੀ ਸੀਟ ਦਾ ਰਿਜ਼ਲਟ ਜਿਹੜਾ ਪਹਿਲੇ ਨੰਬਰ ਤੇ ਨਿਕਲਿਆ, ਉਹ ਵਧੀਆ ਨਿਕਲਿਆ। ਅੱਜ ਜਿੱਤ ਪ੍ਰਾਪਤ ਹੋਈ ਹੈ। ਇਸ ਤਰ੍ਹਾਂ ਪ- ਹਿੰਦੁਸਤਾਨ ਦੇ ਅੰਦਰ ਵੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਆਉਣ ਵਾਲੇ ਸਮੇਂ 'ਚ ਸਿਖਰਾਂ ਤੇ ਲੈ ਕੇ ਦੇਸ਼ ਨੂੰ ਜਾਏਗੀ। ਮੈਂ ਇੰਨਾ ਹੀ ਕਹਿੰਦਾ, ਧੰਨਵਾਦ।
ਮੈਂ ਅਮਰਜੀਤ ਸਿੰਘ, ਆਮ ਆਦਮੀ ਪਾਰਟੀ।
ਵਰਕਰ ਅਤੇ ਵਲੰਟੀਅਰ, ਪਿੰਡ ਪ੍ਰਧਾਨ, ਮੈਂਬਰ ਪੰਚਾਇਤ ਮਨਵਾਲ ਮੰਗਵਾਲ। ਜਿਹੜੀ ਪੰਜਾਬ ਦੇ ਵਿੱਚ ਅੱਜ ਇੱਕ ਜਿੱਤ ਦੀ ਲਹਿਰ ਚੱਲੀ ਸੀ, ਪੰਜਾਬ ਦੇ ਵਿੱਚ ਚ- ਜਿਮਨੀ ਚੋਣ ਹੋਈ ਹੈ। ਜਿਮਨੀ ਚੋਣ ਦਾ ਨਤੀਜਾ ਅੱਜ ਜਿਹੜਾ ਆਇਆ ਹੈ, ਇਹਦੇ ਵਿੱਚ ਸਾਡੀ ਡਬਲ ਖੁਸ਼ੀ ਹੋਈ ਹੈ, ਕਿਉਂਕਿ ਗੁਜਰਾਤ ਵਿੱਚ ਵੀ ਜਿਮਨੀ ਚੋਣ ਦਾ ਇੱਕ ਇਲੈਕਸ਼ਨ ਹੋਇਆ, ਉਹਦੇ ਵਿੱਚ ਵੀ ਇੱਕ ਆਮ ਆਦਮੀ ਪਾਰਟੀ ਨੂੰ ਸੀਟ ਮਿਲੀ ਆ ਤੇ ਇੱਕ ਸੀਟ ਸਾਡੀ ਬਹੁਤ ਹੀ ਜਿਹੜੀ ਇਤਿਹਾਸਕ ਜਿੱਤ ਹੈ, ਉਹ ਲੁਧਿਆਣਾ ਵੈਸਟ ਵਿੱਚ ਹੋਈ ਹੈ। ਬਹੁਤ ਹੀ ਸਾਡੇ ਵਲੰਟੀਅਰ ਅਤੇ ਪਾਰਟੀ ਵਰਕਰ ਵਿੱਚ ਖੁਸ਼ੀ ਦੀ ਲਹਿਰ ਹੈ। ਇਹ ਜੋ ਇਲੈਕਸ਼ਨ ਹੋਇਆ ਹੈ, ਇਹ ਇੱਕ ਵਿਕਾਸ ਦੇ ਆਧਾਰ ਤੇ ਹੋਇਆ ਹੈ। ਸਾਡੇ ਆਉਣ ਵਾਲੇ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਆ ਵਿਧਾਨ ਸਭਾ ਦੇ ਇਲੈਕਸ਼ਨ ਹੈ, ਉਹਦੇ ਵਿੱਚ ਇਹ ਅੱਜ ਅਸੀਂ ਸਾਬਿਤ ਕਰਤਾ ਹੈ ਕਿ ਸਾਡੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ, ਸਾਡੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਬਹੁਤ ਹੀ ਵਧੀਆ ਜੋ ਕੰਮ ਕਰ ਰਹੇ ਨੇ, ਕਿਉਂਕਿ ਇਹ ਵਿਕਾਸ ਦੇ ਹੀ ਇੱਕ ਜਿੱਤ ਹੋਈ ਹੈ। ਆਉਣ ਵਾਲੇ ਇਲੈਕਸ਼ਨ ਦੇ ਵਿੱਚ ਸਾਡੀ ਪਾਰਟੀ ਬਹੁਤ ਹੀ ਵਧੀਆ ਢੰਗ ਨਾਲ ਦੁਬਾਰਾ ਸਰਕਾਰ ਨੂੰ ਬਣਾਵੇਗੀ ਤੇ ਅਤੇ ਅਸੀਂ ਪੰਜਾਬ ਦੇ ਵਿੱਚ ਜਿਹੜੇ ਵੀ ਕੰਮ ਨੇ ਬਹੁਤ ਹੀ ਤੇਜ਼ੀ ਨਾਲ ਕਰਵਾ ਰਹੇ ਹਾਂ ਤੇ ਇਸ
ਹਾਂਜੀ। ਰਾਮ ਰਾਮ ਜੀ, ਮੈਂ ਸਰਪੰਚ ਦਵਿੰਦਰ ਸਿੰਘ, ਗ੍ਰਾਮ ਪੰਚਾਇਤ ਚੱਕ ਮੀਰ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਸਭ ਤੋਂ ਪਹਿਲਾਂ ਮੈਂ ਲੁਧਿਆਣਾ ਵਾਸੀਆਂ ਨੂੰ ਇਹ ਆਪਣੇ ਉਹਨਾਂ ਨੂੰ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਉੱਤੇ ਭਰੋਸਾ ਜਤਾਇਆ ਹੈ। ਔਰ ਇਹ ਜਿਹੜੀ ਜਿੱਤ ਹੈ, ਇਹ ਇਕੱਲੀ ਚੋਣੀ ਜਿੱਤ ਨਹੀਂ ਹੈ, ਇਹ ਲੋਕਤੰਤਰ ਦੀ ਜਿੱਤ ਹੈ ਤੇ ਪੰਜਾਬ ਸਰਕਾਰ ਦੇ ਕੀਤੇ ਹੋਏ ਵਿਕਾਸ ਦੀ ਜਿੱਤ ਹੈ। ਜਿਵੇਂ ਕਿ ਸਰਦਾਰ ਸਾਡੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀਗੇ, ਉਹ ਬਹੁਤ ਹੀ ਉਹਨਾਂ ਨੇ ਤੇਜ਼ੀ ਨਾਲ ਪੂਰੇ ਕੀਤੇ ਨੇ। ਜਿਸ ਤਰ੍ਹਾਂ ਕਿ ਛੇ ਸੌ ਯੂਨਿਟ ਹਰ ਵਰਗ ਨੂੰ ਹਰ ਵਰਗ ਨੂੰ ਛੇ ਸੌ ਯੂਨਿਟ ਬਿਜਲੀ ਮਾਫ, ਔਰ ਜਿਹਦੇ ਨਾਲ ਅੱਜ ਸਾਡੇ ਪੰਜਾਬ ਦੇ ਵਿੱਚ ਨੱਬੇ ਤੋਂ ਪਚਾਨਵੇਂ ਪਰਸੈਂਟ ਬਿਜਲੀ ਦਾ ਬਿੱਲ ਜ਼ੀਰੋ ਆਉਣ ਡਿਆ। ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਉਹਨਾਂ ਨੇ ਬਣਾਏ ਨੇ, ਜਿੱਥੇ ਕਿ ਚਾਲੀ ਪ੍ਰਕਾਰ ਦੇ ਆਪਣੇ ਟੈਸਟ, ਨੱਬੇ ਕ- ਕਿਸਮ ਦੀ ਜਿਹੜੀਆਂ ਦਵਾਈਆਂ, ਉਹ ਲੋਕਾਂ ਨੂੰ ਬਿਲਕੁਲ ਹੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਐਜੂਕੇਸ਼ਨ ਦੇ ਉੱਤੇ ਉਹਨਾਂ ਦਾ ਆਪਣੇ ਐਜੂਕੇਸ਼ਨ ਹੋ ਗਈ, ਆਪਣੇ ਹੈਲਥ ਹੋ ਗਈ, ਉਹਨਾਂ ਦਾ ਬਹੁਤ ਹੀ ਫੋਕਸ ਹੈ। ਔਰ ਅੱਜ ਸਮਾਂ ਉਹ ਹੈ ਕਿ ਕਿ ਜੋ ਕੰਮ ਕਰੇਗਾ, ਕੰਮ ਜੋ ਕਰੇਗਾ ਉਹੀ ਅੱਗੇ ਆਏਗਾ। ਤੇ ਬਾਕੀ ਮੈਂ ਫਿਰ ਤੋਂ ਮੈਂ ਲੁਧਿਆਣਾ ਵਾਸੀ ਨੂੰ ਬਹੁਤ ਬਹੁਤ ਮੈਂ ਮੁਬਾਰਕਬਾਦ।